ਜੇਕਰ ਕੋਈ ਤੁਹਾਡੇ ਆਲੇ ਦੁਆਲੇ ਲੰਬੇ ਸਮੇਂ ਤੋਂ ਖੜਾ ਹੈ ਤਾਂ ਸਾਵਧਾਨ ਰਹੋ, ਨਹੀਂ ਤਾਂ ਤੁਹਾਡੇ ਨਾਲ ਵੀ ਅਜਿਹੀ ਘਟਨਾ ਵਾਪਰ ਸਕਦੀ ਹੈ। ਜਲੰਧਰ ਦੇ ਵਿੱਚ ਚੋਰੀ ਅਤੇ ਡਕੈਤੀ ਦੀਆਂ ਘਟਨਾਵਾਂ ਲਗਾਤਾਰ ਵੱਧ ਰਹੀਆਂ ਨੇ। ਦੱਸ ਦਈਏ ਕਿ ਜਲੰਧਰ ਦੇ ਪੋਰਚ ਅਰਬਨ ਅਸਟੇਟ ਫੇਜ਼ 2 ਇਲਾਕੇ ਦੇ ਵਿੱਚ ਮੋਟਰਸਾਈਕਲ ਤੇ ਸਵਾਰ ਦੋ ਨੌਜਵਾਨਾਂ ਨੇ ਇੱਕ ਮਹਿਲਾ ਦੀ ਸੋਨੇ ਦੀ ਚੈਨ ਖੋਹ ਲਈ ਅਤੇ ਮੌਕੇ ਤੋਂ ਭੱਜ ਨਿਕਲੇ। ਇਹ ਸਾਰੀ ਘਟਨਾ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋ ਗਈ ਹੈ, ਪਰ ਕਿਸੇ ਦਾ ਚਿਹਰਾ ਦਿਖਾਈ ਨਹੀਂ ਦੇ ਰਿਹਾ ਸੀ। ਘਟਨਾ ਦੀ ਜਾਣਕਾਰੀ ਮਿਲਣ ਤੇ ਥਾਣਾ ਡਿਵੀਜ਼ਨ ਨੰਬਰ 7 ਦੀ ਪੁਲਿਸ ਮੌਕੇ ਤੇ ਪਹੁੰਚੀ, ਜਿਨ੍ਹਾਂ ਦੇ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਪੀੜਤਾ ਲਿਸੀ ਗੁਪਤਾ ਨੇ ਦੱਸਿਆ ਕਿ ਉਹ ਆਪਣੀ ਮਾਂ ਦੇ ਨਾਲ ਮੈਡੀਕਲ ਰਿਪੋਰਟ ਲੈਣ ਦੇ ਲਈ ਅਰਬਨ ਅਸਟੇਟ ਫੇਜ਼ 2 ਦੇ ਵਿੱਚ ਆਈ ਸੀ। ਜਦੋਂ ਉਸਨੇ ਆਪਣੀ ਮਾਂ ਨੂੰ ਲੈਣ ਦੇ ਲਈ ਐਕਟਿਵਾ ਰੋਕੀ ਤਾਂ ਨੇੜੇ ਖੜੇ ਇੱਕ ਨੌਜਵਾਨ ਨੇ ਉਸ ਦੀ ਚੈਨ ਖੋਹੀ ਅਤੇ ਉਹ ਆਪਣੇ ਸਾਥੀ ਦੇ ਨਾਲ ਮੋਟਰਸਾਈਕਲ ਤੇ ਬੈਠ ਕੇ ਭੱਜ ਨਿਕਲਿਆ। ਉਸ ਦੀ ਚੈਨ ਖੋਹਣ ਵਾਲਾ ਵਿਅਕਤੀ ਲੈਬ ਦੇ ਬਾਹਰ ਹੀ ਖੜਾ ਸੀ। ਫਿਰ ਉਹ ਪੈਦਲ ਉਸ ਕੋਲ ਆਇਆ, ਉਸ ਦੇ ਗਲੇ ਦੇ ਵਿੱਚੋਂ ਚੈਨ ਖੋਹੀ ਅਤੇ ਉਹ ਮੌਕੇ ਤੋਂ ਨਿਕਲ ਗਏ। ਇਸ ਤੋਂ ਬਾਅਦ ਉਹਨਾਂ ਵੱਲੋਂ ਘਟਨਾ ਦੀ ਜਾਣਕਾਰੀ ਥਾਣਾ ਡਿਵੀਜ਼ਨ ਨੰਬਰ 7 ਨੂੰ ਦਿੱਤੀ ਗਈ, ਜਿਸ ਤੋਂ ਬਾਅਦ ਪੁਲਿਸ ਮੌਕੇ ਤੇ ਪਹੁੰਚੀ ਅਤੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
मेरा नेम है लिप्सी गुप्ता। मैं यहाँ चीमा नगर की रहने वाली हूँ।
ठीक है।
अभी हम लोग लैब से हमने रिपोर्ट कलेक्ट करनी थी। 7:45 बजे का टाइम था, मेरी चेन स्नैच कर ली किसी ने।
ਅੱਛਾ ਜੀ।
दो बंदे, दो लोग थे बाइक पे, मुझे भी पता नहीं चला बिल्कुल भी। वो साइड से आ रहा था एक बंदा, उसने मेरी साइड से चेन स्नैच कर ली है और वो फटाफट बैठ के चला गया दूसरे।
ਕਿੰਨੇ ਵਜੇ ਦੀ ਘਟਨਾ ਜੀ?
7:45 बजे की बात है।
ਇਹ ਮੇਨ ਕਿੱਥੇ ਦੀ ਘਟਨਾ ਹੋਈ ਹੈ ਜੀ ਇਹ?
ये यहाँ पे पीपल के पेड़ के पास, लैब के सामने ही।
कौन सी लैब है जी? कौन सा एरिया, कौन सा?
ये पाथ लैब, पाथ एश्योर लैब।
ठीक है जी।
ये है?
और ये कौन सा ਤੇ ਤੁਸੀਂ ਪ੍ਰਸ਼ਾਸਨ ਕੋਲੋਂ ਕੀ ਮੰਗ ਕਰਦੇ ਹੋ?
फेज 2 है। होप सो मेरी, हम लोग सेफ नहीं है यहाँ पे, वैसे ही सेफ नहीं है। चेन तो मिलना बाद की बात है, पहले तो अच्छा है कि मैं बच गई हूँ, चलो।
ਠੀਕ ਹੈ। ਹਾਂਜੀ ਸਰ, ਕੀ ਮਾਮਲਾ ਜੀ ਅੱਜ ਦਾ?
ਲਿਪਸੀ ਗੁਪਤਾ ਜੀ ਆਏ ਸੀ।
ਅੱਛਾ।
ਇੱਥੇ ਹਸਪੀਟਲ ਦੇ ਵਿੱਚ ਕੋਈ ਮੈਡੀਸਨ ਵਗੈਰਾ ਲੈਣ ਵਾਸਤੇ ਆਏ ਸੀ ਤੇ ਉਹ ਆਏ ਸੀ, ਵਾਪਸੀ ਜਾਣ ਲੱਗੇ ਸਕੂਟਰੀ ਨਾਲ ਪਰਲੀ ਸਾਈਡ ਤੇ ਖੜੀ ਸੀ। ਪਰਲੀ ਸਾਈਡ ਤੇ ਖੜੀ ਹੋਣ ਕਰਕੇ ਤੋਂ ਪਰਲੀ ਸਾਈਡ ਤੇ ਗਏ ਤੇ ਦੋ ਮੋਨੇ ਨੌਜਵਾਨ ਮੋਟਰਸਾਈਕਲ ਤੇ ਆਏ। ਉਹਨਾਂ ਨੇ ਆਉਂਦਿਆਂ ਸਾਰ ਉਹ ਮੋਟਰਸਾਈਕਲ ਬਾਈਕ ਪਿੱਛੇ ਖੜਾ ਕਰ ਲਿਆ ਤੇ ਇੱਕ ਨੇ ਆ ਕੇ ਅੱਗੇ ਇਹਨੇ ਗਲ 'ਚ ਪਾਈ ਚੈਨ, ਜਿਹਨੇ ਸਨੈਚ ਕਰਕੇ ਲਿਆ।
ਕਿਹੜੀ ਜਗ੍ਹਾ ਦੀ ਘਟਨਾ ਜੀ?
ਇਹ ਅਰਬਨ ਅਸਟੇਟ ਜਿਹੜੀ ਹੈਗੀ ਮਾਰਕੀਟ ਨਹੀਂ ਹੈਗੀ।
ਤੇ ਕਿੰਨੇ ਕੁ ਵਜੇ ਦੀ ਘਟਨਾ ਜੀ?
ਤਕਰੀਬਨ 7:45 ਦੀ ਕਹਿ ਰਹੇ ਨੇ।
ਤੇ ਇਹਦੇ ਵਿੱਚ ਕੋਈ ਦੋਸ਼ੀ ਕੋਈ ਪਾਇਆ ਗਿਆ ਜੀ ਹਜੇ ਤੱਕ ਜਾਂ ਕੋਈ ਕਿਸੇ ਦੀ ਪਛਾਣ ਹੋ ਪਾਈ ਹੈ?
ਅਜੇ ਸੀਸੀਟੀਵੀ ਫੁਟੇਜ ਵਗੈਰਾ ਵੀ ਲਈ ਆ, ਉਹਦੇ ਵਿੱਚ ਟਰੇਸ ਕਰ ਰਹੇ ਆ।
ਠੀਕ ਹੈ।
ਤੇ ਹਾਂ ਜੀ, ਹਰ ਸੰਭਵ ਕੋਸ਼ਿਸ਼ ਕਰਾਂਗੇ।